ਸਤਿ ਸ਼੍ਰੀ ਅਕਾਲ ਜੀ, ਮੈਂ ਅਜੇ ਕਲਿਆਣ, Kalayn's Hunger Breakout ਨਵਾਂ ਸ਼ਹਿਰ ਤੋਂ। ਸੋ ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਉਣ ਲੱਗੇ ਸੀਗੇ ਵੀ ਤੁਸੀਂ ਘਰ ਦੇ ਵਿੱਚ ਰੈਸਟੋਰੈਂਟ ਸਟਾਈਲ, ਹੋਟਲ ਸਟਾਈਲ ਵਿੱਚ ਛੋਲੇ ਭਟੂਰੇ ਕਿਸ ਤਰ੍ਹਾਂ ਬਣਾ ਸਕਦੇ ਹੋ, Amritsari Chole Bhature। ਸੋ ਨਾਲ ਦੀ ਨਾਲ ਤੁਸੀਂ ਇਹਦੇ ਵਿੱਚ ਦੇਖਿਓ ਵੀ ਅਸੀਂ ਕਿਹੜੀ ਕਿਹੜੀ ਚੀਜ਼ ਐਡ ਔਨ ਕਰਨੀ ਹੈਗੀ ਆ, ਤੇ ਤੁਸੀਂ ਇਹ ਚੀਜ਼ ਬਹੁਤ ਆਸਾਨੀ ਨਾਲ ਘਰ ਵੀ ਬਣਾ ਸਕਦੇ ਹੋ। ਤੇ ਤੁਹਾਨੂੰ ਇਹਦੇ ਵਿੱਚ ਅਸੀਂ ਦੱਸਦੇ ਵੀ ਕੀ ਕਿਹੜੇ ਕਿਹੜੇ ਮਸਾਲੇ ਐਡ ਔਨ ਕਰਨੇ ਹੈਗੇ ਆ। ਸਾਡੇ ਕੋਲ ਜਿੱਦਾਂ ਕਿ ਪੰਜ ਸੌ ਗ੍ਰਾਮ ਛੋਲੇ ਹੈਗੇ ਆ, ਇਹ ਅਸੀਂ ਰਾਤ ਦੇ ਭੇ ਕੇ ਰੱਖੇ ਹੋਏ ਹੈਗੇ ਆ। ਹਿੰਗ ਹੈਗੀ ਹੈ, ਬੇਕਿੰਗ ਪਾਊਡਰ ਹੈਗਾ ਆ, ਇਹ ਡਰਾਈ ਆਮ ਆਮਚੂਰਨ ਹੈਗਾ, ਅਨਾਰਦਾਨਾ, ਲੌਂਗ, ਇਲਾਇਚ, ਇਹ ਛੋਟੀ ਇਲਾਇਚੀ, ਬੜੀ ਇਲਾਇਚੀ, ਸਟਾਰ ਅਨੀਸ, ਸਟਾਰ ਫੁੱਲ ਕਹਿ ਦਿੰਦੇ ਹੈਗੇ ਇਹਨੂੰ, ਦਾਲਚੀਨੀ, ਤੇਜ ਪੱਤਾ, ਦਹੀਂ ਰੱਖਿਆ ਹੈਗਾ ਅਸੀਂ ਡੋ ਵਾਸਤੇ, ਅਜਵਾਇਣ ਹੈਗੀ ਸਾਡੇ ਕੋਲ, ਸਾਬਤ ਧਨੀਆ ਹੈਗਾ, ਜੀਰਾ ਪਾਊਡਰ, ਜੀਰਾ ਹੋ ਗਿਆ ਆਪਣੇ ਕੋਲ, ਕਸਤੂਰੀ ਮੇਥੀ ਹੈ, ਡਰਾਈ ਆਮਲਾ, ਅਤੇ ਨਾਲ ਅਸੀਂ ਸੌ ਗ੍ਰਾਮ ਇਹ ਸੂਜੀ ਰੱਖੀ ਹੈਗੀ ਹੈ।
ਇੱਕ ਕਿਲੋ ਮੈਦਾ ਹੈਗਾ ਨਾਲ।
ਅਤੇ ਇਹਦੇ ਵਿੱਚ ਜਿਹੜੀ ਆਪਾਂ ਇਹਦੇ ਵੈਜਿਸ ਹੈਗੀਆਂ, ਇਹਦੇ ਵਿੱਚ ਅਦਰਕ ਹੈਗਾ, ਲਸਣ ਆ ਅਤੇ ਟਮਾਟਰ ਹੈਗੇ ਆ, ਆਲੂ, ਹਰੀ ਮਿਰਚ ਅਤੇ ਪਿਆਜ਼। ਅੱਜ ਇਹਦੇ ਨਾਲ ਦੀ ਨਾਲ ਪਹਿਲਾਂ ਅਸੀਂ ਚੋਪਿੰਗ ਕਰੀਏ ਅਤੇ ਨਾਲ ਦੀ ਨਾਲ ਅਸੀਂ ਇਹਦਾ ਡੋ ਲਾਈਏ, ਅਤੇ ਉਦੋਂ ਤੱਕ ਅਸੀਂ ਜਾਨੂੰ ਛੋਲੇ ਉਬਾਲਣੇ ਰੱਖ ਦਈਏ।
ਜਦੋਂ ਅਸੀਂ ਨਾ ਇਹ ਛੋਲੇ ਉਬਾਲਣੇ ਆ, ਸਭ ਤੋਂ ਪਹਿਲਾਂ ਇੱਕ ਅੱਧਾ ਚਮਚਾ ਚਾਹ ਪੱਤੀ ਦਾ ਪਾ ਲੈਣਾ ਹੈਗਾ ਕਲਰ ਵਾਸਤੇ, ਅਤੇ ਨਾਲ ਅਸੀਂ ਦਾਲਚੀਨੀ ਐਡ ਕਰ ਲੈਣੀ ਹੈ, ਦੋ ਚਾਰ ਛੋਟੀਆਂ ਇਲਾਇਚੀਆਂ ਕਰ ਲੈਣੀਆਂ ਹੈਗੀਆਂ, ਅਤੇ ਨਾਲ ਹੀ ਇੱਕ ਸਟਾਰ ਫੁੱਲ ਵੀ ਤੁਸੀਂ ਇਹਦੇ ਵਿੱਚ ਐਡ ਕਰ ਲੈਣਾ ਹੈਗਾ ਖੁਸ਼ਬੂ ਲਈ, ਅਤੇ ਨਾਲ ਹੀ ਤੁਸੀਂ ਇਹਦੇ ਵਿੱਚ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਕਰ ਲੈਣੀ ਐਡ, ਅਤੇ ਨਾਲ ਦੋ ਚਾਰ ਲੌਂਗ ਕਰ ਲੈਣੇ ਹੈਗੇ ਐਡ, ਅਤੇ ਨਾਲ ਇਹ ਬੜੀ ਇਲਾਇਚੀ ਕਰ ਲੈਣੀ ਹੈ ਦੋ ਐਡ ਵਿੱਚ ਇਹਦੇ, ਅਤੇ ਤੋਂ ਚਾਰ ਤੋਂ ਪੰਜ ਪੀਸ ਤੁਸੀਂ ਡਰਾਈ ਆਮਲਾ ਇਹਦੇ ਵਿੱਚ ਐਡ ਕਰ ਦੇਣੇ ਹੈਗੇ ਆ, ਅਤੇ ਇਹਦੀ ਇੱਕ ਪੋਟਲੀ ਬਣਾ ਕੇ ਤੁਸੀਂ ਉਹਦੇ ਨਾਲ ਪਾ ਦੇਣਾ ਕੁੱਕਰ 'ਚ। ਕੁੱਕਰ ਨੂੰ ਤੁਸੀਂ ਚਾਰ ਪੰਜ ਸੀਟੀਆਂ ਲਗਵਾ ਲੈਣੀਆਂ ਹੈਗੀਆਂ। ਹੁਣ ਕੁੱਕਰ ਨੂੰ ਪੰਜ ਸੀਟੀਆਂ ਲੱਗ ਚੁੱਕੀਆਂ। ਹੁਣ ਅਸੀਂ ਡੋ ਰੈਡੀ ਕਰਨਾ ਹੈਗਾ। ਡੋ ਵਾਸਤੇ ਪਹਿਲਾਂ ਅਸੀਂ ਦਹੀਂ ਅਤੇ ਸੂਜੀ ਨੂੰ ਮਿਕਸ ਕਰਕੇ ਇਹਨੂੰ ਥੋੜ੍ਹਾ ਜਿਹਾ ਫੈਂਟਣਾ ਹੈਗਾ ਆ। ਇਸ ਵਿੱਚ ਬਸ ਥੋੜ੍ਹੇ ਜਿਹੇ ਦਹੀਂ ਦੇ ਜਿਹੜੇ ਦਾਣੇ ਜਿਹੇ ਹੁੰਦੇ ਆ, ਉਹ ਆਪਾਂ ਥੋੜ੍ਹੇ ਮੈਸ਼ ਕਰਨੇ ਹੈਗੇ ਬਸ, ਯਾਨੀ ਕਿ ਦਾਣੇ ਨਾ ਬਣੇ ਰਹਿਣ ਦਹੀਂ ਦੇ, ਸੂਜੀ ਦੇ ਵਿੱਚ ਆਪਾਂ ਮੈਸ਼ ਕਰ ਦੇਣੇ।
ਜਿੱਦਾਂ ਹੁਣ ਆਪਾਂ ਨਾ ਦਹੀਂ ਨੂੰ ਅਤੇ ਸੂਜੀ ਨੂੰ ਥੋੜ੍ਹਾ ਜਿਹਾ ਮੈਸ਼ ਕਰ ਲਿਆ ਵੀ ਜਿਹਦੇ ਨਾਲ ਇਹਦੇ ਵਿੱਚ ਡਲੇ ਜਿਹੇ ਨਾ ਬਣੇ ਰਹਿਣ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਉਣਾ ਹੈਗਾ ਮੈਦਾ ਅਤੇ ਨਾਲ ਪਾਉਣੀ ਹੈਗੀ ਥੋੜ੍ਹੀ ਕਸਤੂਰੀ ਮੇਥੀ। ਥੋੜ੍ਹੀ ਐਡ ਕਰ ਦਿੱਤੀ ਕਸਤੂਰੀ ਮੇਥੀ। ਥੋੜ੍ਹਾ ਕੋਲ ਨੂੰ ਲਿਆਓ ਜੀ ਕੈਮਰਾ। ਥੋੜ੍ਹੀ ਜਿਹੀ ਅਜਵਾਇਣ ਪਾ ਦਿੱਤੀ ਹੈ, ਨਾਲ ਪਾਤੀ ਅਸੀਂ ਹਿੰਗ, baking powder, pinch of salt ਪਾ ਦੇਣਾ ਹੈਗਾ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ। ਨਾਲ ਥੋੜ੍ਹੀ ਜਿਹੀ ਆਪਾਂ ਪਾ ਦੇਣੀ ਇਹ 'ਚ ਸ਼ੂਗਰ। ਅਤੇ ਹੁਣ ਅਸੀਂ ਇਹਦੇ ਡੋਅ ਨੂੰ ਜਿਹੜਾ ਹੈਗਾ ਆ ਵੀ ਆਟੇ ਵਾਂਗੂ ਨਹੀਂ ਗੁੰਨਣਾ ਹੈਗਾ, ਸਿਰਫ ਬਸ ਇਹਨੂੰ ਥੋੜ੍ਹਾ ਗਿੱਲਾ ਕਰ ਲੈਣਾ ਹੈਗਾ। ਜਦੋਂ ਇਸ ਤਰ੍ਹਾਂ ਦੀ ਸਟੇਜ ਆ ਜਾਵੇ, ਉਸ ਤੋਂ ਬਾਅਦ ਨਾ ਫਿਰ ਆਇਲ ਇਹਦੇ ਵਿੱਚ ਲਾਉਣਾ ਆਪਾਂ, ਉਹ ਤੋਂ ਪਹਿਲਾਂ ਨਹੀਂ ਲਾਉਣਾ ਹੈਗਾ ਵੀ ਜਦੋਂ ਆਪਾਂ ਡੋਅ ਇਹਨੂੰ ਆਪਾਂ ਗੁੰਨਦੇ ਹੈਗੇ ਹੈਗੇ ਆ। ਥੋੜ੍ਹਾ ਜਿਹਾ ਇੱਦਾਂ ਆਪਾਂ ਜਿਸ ਭਾਂਡੇ ਦੇ ਵਿੱਚ ਇਹਨੂੰ ਆਪਾਂ ਲਾ ਕੇ ਰੱਖਣਾ ਆ, ਉਹਨੂੰ ਵੀ ਥੋੜ੍ਹਾ ਆਇਲ ਪਾ ਕੇ ਰੱਖ ਲੈਣਾ ਵੀ ਜਿਹਦੇ ਨਾਲ ਇਹ ਚਿਪਕੇ ਨਾ ਥੱਲੇ। ਅਤੇ ਹੁਣ ਅਸੀਂ ਇਹਨੂੰ ਡੋਅ ਨੂੰ ਰੈਸਟ ਦੇਣੀ ਹੈਗੀ ਹੈ। ਇਹ ਚਾਹੇ ਤੁਸੀਂ ਸਾਡੇ ਕੋਲ ਇੱਕ ਕਲੀਨਿੰਗ ਰੋਲ ਹੈਗਾ, ਉਹਦੇ ਨਾਲ ਵੀ ਤੁਸੀਂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਕੋਈ ਕਿਸੇ ਵੀ ਚੀਜ਼ ਨਾਲ, ਮੰਨ ਲਓ ਵਜਨ ਵਾਲੇ ਨਾਲ, ਜਿਹਦੇ ਵਿੱਚ ਏਅਰ।
ਛੋਲੇ ਠੰਡੇ ਹੋ ਗਏ ਆ, ਹੁਣ ਅਸੀਂ ਇਹਨਾਂ ਨੂੰ ਪਾਣੀ 'ਚੋਂ ਕੱਢ ਕੇ ਛਾਨਣੀ 'ਚ ਪਾ ਲੈਣਾ ਹੈਗਾ।
ਲਓ ਜੀ, ਛੋਲੇ ਸਾਡੇ ਬੋਆਇਲ ਹੋ ਗਏ ਆ। ਤਕਰੀਬਨ ਪੰਜ ਤੋਂ ਛੇ ਸ਼ੀ ਸੀਟੀਆਂ ਲਗਵਾਈਆਂ ਆਪਾਂ ਇਹਨਾਂ ਨੂੰ। ਅਤੇ ਇਹਦੇ ਵਿੱਚ ਹੁਣ ਜਿਹੜੀ ਚੀਜ਼ ਆਪਾਂ ਨਹੀਂ ਯੂਜ਼ ਕਰਨੀ ਹੈ, ਜਿੱਦਾਂ ਕਿ ਹੁਣ ਇਹ ਪੋਟਲੀ ਜਿਹੜੀ ਇਹਦੇ ਵਿੱਚ ਚਾਹ ਪੱਤੀ ਹੈਗੀ ਹੈ ਅਤੇ ਨਾਲ ਸਪਾਈਸਸ ਜਿਹੜੇ ਆਪਾਂ ਐਡ ਕੀਤੇ ਸੀਗੇ, ਉਹ ਆਪਾਂ ਹੁਣ ਕੱਢ ਲੈਣੇ ਇਹਦੇ ਵਿੱਚੋਂ। ਬਾਕੀ ਦੇਖ ਲਓ, ਛੋਲਿਆਂ ਦਾ ਕਲਰ ਐਨ ਇੱਕ ਨੰਬਰ ਬਣ ਕੇ ਆਇਆ ਹੈਗਾ।
ਹੁਣ ਅਸੀਂ ਬਣਾਉਣਾ ਹੈਗਾ ਮਸਾਲਾ, ਜਿਹੜਾ ਅਸੀਂ ਛੋਲਿਆਂ ਨੂੰ ਥੋੜ੍ਹਾ ਜਿਹਾ ਮੈਰੀਨੇਸ਼ਨ ਕਰਕੇ ਰੱਖਣਾ, ਜਿਹਦੇ ਵਿੱਚ ਆਪਾਂ ਸੁੱਕਾ ਧਨੀਆ ਪਾਇਆ ਹੈਗਾ, ਜੀਰਾ ਪਾਇਆ ਹੈਗਾ ਅਤੇ ਦੋ ਚਾਰ ਲੌਂਗ ਪਾਏ, ਕਾਲੀਆਂ ਮਿਰਚਾਂ ਪਾਈਆਂ, ਤੇਜ਼ ਪੱਤਾ ਪਾਇਆ ਹੈਗਾ। ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰਨਾ ਅਤੇ ਨਾਲ ਨਮਕ ਪਾਇਆ। ਅਤੇ
ਥੋੜ੍ਹੇ ਜਿਹੇ ਅਸੀਂ ਇਹਦੇ ਵਿੱਚ ਐਡ ਕੀਤਾ ਹੈਗਾ ਚਿੱਲੀ ਫਲੈਕਸ। ਜਿਹੜਾ ਮਸਾਲਾ ਬਣਾਇਆ ਹੈਗਾ ਆ, ਇਹ ਮਸਾਲਾ ਜਿਹੜਾ ਛੋਲਿਆਂ ਵਾਸਤੇ, ਹੁਣ ਉਹਨੂੰ ਆਪਾਂ ਪੀਸਣਾ ਹੈਗਾ ਠੰਡਾ ਕਰਕੇ।
ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਐਡ ਕਰਨਾ ਹੈਗਾ ਆ ਆਮਚੂਰਨ। ਥੋੜ੍ਹੀ ਜਿਹੀ 'ਚ ਐਡ ਕਰਨੀ ਹੈਗੀ ਦੇਗੀ ਮਿਰਚ। ਬਸ ਹੁਣ ਇਹਦੇ ਨੂੰ ਆਪਾਂ ਕਰ ਲੈਣਾ ਹੈਗਾ ਪੀਸ ਲੈਣਾ। ਇਹਦੇ ਵਿੱਚ ਨਾ ਹੁਣ ਅਸੀਂ ਜਿਹੜਾ ਮਸਾਲਾ ਬਣਾਇਆ ਹੈਗਾ ਆ, ਅਤੇ ਹੁਣ ਇਹਦੇ ਵਿੱਚ ਐਡ ਕਰਕੇ ਥੋੜ੍ਹਾ ਮਿਕਸ ਕਰਕੇ ਰੱਖ ਲੈਣਾ ਇਹਨੂੰ ਛੋਲਿਆਂ ਨੂੰ ਆਪਾਂ। ਵਿੱਚ ਆਲੂ ਨੂੰ ਅਸੀਂ ਥੋੜ੍ਹਾ ਜਿਹਾ ਫਰਾਈ ਕਰ ਲੈਣਾ ਹੈਗਾ, ਜਿਹੜਾ ਆਪਾਂ ਨਾਲ ਆਲੂ ਐਡ ਕਰਨੇ ਹੈਗੇ ਆ। ਡੋ ਡੋ ਸਾਡਾ ਹੁਣ ਰੈਡੀ ਹੋ ਗਿਆ ਆ। ਹੁਣ ਅਸੀਂ ਇਹਦੇ ਪੇੜੇ ਬਣਾਉਣੇ ਹੈਗੇ ਆ, ਅਤੇ ਉਸ ਤੋਂ ਬਾਅਦ ਫਿਰ ਆਪਾਂ ਜਦੋਂ ਤੱਕ ਇਹਦੇ ਪੇੜਿਆਂ ਨੂੰ ਰੈਸਟ ਦੇਣੀ ਆ ਪੰਜ ਸੱਤ ਮਿੰਟ, ਜਦ ਤੱਕ ਆਪਾਂ ਇਹ ਸਬਜ਼ੀ ਰੈਡੀ ਕਰ ਲੈਣੀ ਹੈਗੀ ਹੈ। ਹਾਂ, ਇਸ ਤਰ੍ਹਾਂ ਆਪਾਂ ਸਾਈਜ਼ ਨੂੰ ਇਹਨੂੰ ਇਹ ਹੁਣ ਅਸੀਂ ਇਹਦੇ ਪੇੜੇ ਕਰ ਲਏ ਹੈਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਇੱਦਾਂ ਬਟਰ ਲਾ ਲੈਣਾ ਇਹਨਾਂ ਨੂੰ ਮਾੜਾ ਜਿਹਾ, ਕਿ ਜਿਹਦੇ ਨਾਲ ਇਹ ਪੇੜੇ ਸੁੱਕਣ ਨਾ। ਅੱਜ ਹੁਣ ਅਸੀਂ ਆਪਾਂ ਛੋਲੇ ਕਰੀਏ ਰੈਡੀ ਹੈਗਾ। ਸਭ ਤੋਂ ਪਹਿਲਾਂ ਆਪਾਂ ਘੇ ਲੈ ਲੈਣਾ ਹੈਗਾ। ਮੈਂ ਯੂਜ਼ ਕਰਨ ਲੱਗਿਆ ਦੇਸੀ ਘੇ, ਤੁਸੀਂ ਆਪਣੇ ਅਕੋਰਡਿੰਗ ਦੇਸੀ ਤੇਲ ਵੀ ਯੂਜ਼ ਕਰ ਸਕਦੇ ਹੋ, ਰਿਫਾਇੰਡ ਵੀ ਯੂਜ਼ ਕਰ ਸਕਦੇ ਹੋ, ਪਰ ਅਸੀਂ ਦੇਸੀ ਘੇ ਯੂਜ਼ ਕੀਤਾ। ਵੀ ਤੇਜ ਪੱਤਾ ਥੋੜ੍ਹਾ ਜਿਹਾ ਇਹਦੇ ਵਿੱਚ ਪਾਇਆ ਅਸੀਂ। ਉਸ ਤੋਂ ਬਾਅਦ ਥੋੜ੍ਹਾ ਜਿਹਾ ਜੀਰਾ, ਫਿਰ ਨਾਲ ਅਸੀਂ ਪਾਏ ਪਿਆਜ਼।
ਪਿਆਜ਼ ਸਾਡੇ ਬਰਾਊਨ ਹੋ ਗਏ, ਥੋੜ੍ਹਾ ਜਿਹਾ ਬਸ ਪਾਣੀ ਪਾਇਆ ਸੀਗਾ ਇਹਦੇ ਵਿੱਚ ਵੀ ਜਿੰਨਾ ਪਿਆਜ਼ ਜਲਣ ਨਾ। ਹੁਣ ਥੋੜ੍ਹੀ ਜਿਹੀ ਹਲਦੀ ਪਾ ਕੇ ਬਸ ਥੋੜ੍ਹਾ ਜਿਹਾ ਇਹਨੂੰ ਭੁੰਨ ਲੈਣਾ ਹੈਗਾ ਅਸੀਂ। ਅਤੇ ਜਦੋਂ ਆਪਣੀ ਹਲਦੀ ਭੁੰਨ ਗਈ, ਫਿਰ ਇਹਦੇ ਵਿੱਚ ਪਾ ਦੇਣਾ ਟਮਾਟਰ ਅਤੇ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪੀਸੀਆਂ ਹੈਗੀਆਂ ਅਤੇ ਅਦਰਕ ਲਸਣ ਅਸੀਂ ਥੋੜ੍ਹਾ ਬਾਅਦ ਵਿੱਚ ਪਾਈਦਾ, ਕਿਉਂਕਿ ਥੋੜ੍ਹਾ ਜਿਹਾ ਸਾਨੂੰ ਇਹ ਹੁੰਦਾ ਵੀ ਜਲ ਨਾ ਜਾਵੇ ਅਦਰਕ ਅਤੇ ਲਸਣ ਦਾ ਪੇਸਟ, ਥੋੜ੍ਹਾ ਫਲੇਵਰ ਆ ਜਾਵੇ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਅਤੇ ਬਾਕੀ ਥੋੜ੍ਹਾ ਜਿਹਾ ਇਹਦੇ ਵਿੱਚ ਪਾਇਆ ਸੀ ਮਸਾਲਾ, ਜਿਹੜਾ ਅਸੀਂ ਮਸਾਲਾ ਬਣਾਇਆ ਸੀਗਾ ਮਿਕਸ ਕਰਕੇ।
ਹੁਣ ਅਸੀਂ ਇਹਦੇ ਵਿੱਚ ਕੀਤਾ ਥੋੜ੍ਹਾ ਜਿਹਾ ਸਾਲਟ ਐਡ, ਅਤੇ ਅਸੀਂ ਨਾ ਹਮੇਸ਼ਾ ਰੈਸਟੋਰੈਂਟ 'ਤੇ ਪਿੰਕ ਸਾਲਟ ਹੀ ਯੂਜ਼ ਕਰਦੇ ਆ, ਬਾਕੀ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਵੀ ਤੁਸੀਂ ਯੂਜ਼ ਕਰਨਾ ਕਰ ਸਕਦੇ ਹੋ।
ਲਓ ਜੀ, ਮਸਾਲਾ ਸਾਡਾ ਹੋ ਗਿਆ ਭੁੰਨ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਛੋਲੇ ਐਡ ਕਰਾਂਗੇ, ਜਿਹੜੇ ਆਪਾਂ ਬਣਾ ਕੇ ਰੱਖੇ ਆ, ਉਬਾਲ ਕੇ ਰੱਖੇ ਹੈਗੇ ਆ। ਇਹਦੇ ਵਿੱਚ ਛੋਲੇ ਐਡ ਕਰਾਂਗੇ।
ਥੋੜ੍ਹੇ ਜਿਹੇ ਅਸੀਂ ਇਹਦੇ ਵਿੱਚ ਛੋਲੇ ਐਡ ਕੀਤੇ, ਨਾਲ ਛੋਲਿਆਂ ਦਾ ਜਿਹੜਾ ਪਾਣੀ ਸੀਗਾ ਜਿਹੜਾ ਉਬਾਲਿਆ ਉਹ ਕਰਕੇ ਐਡ ਮੈਸ਼ ਕੀਤੇ ਹੈਗੇ ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ, ਵੀ ਜਿਹਦੇ ਨਾਲ ਥੋੜ੍ਹਾ ਜਿਹਾ ਸਾਡਾ ਗਰੇਵੀ ਟਾਈਪ ਜਿਹਾ ਬਣ ਜਾਵੇ। ਅਤੇ ਹੁਣ ਜਿੰਨੇ ਛੋਲੇ ਸੀਗੇ ਅਸੀਂ ਉਹ ਵੀ ਇਹਦੇ ਵਿੱਚ ਪਾ ਦਿੱਤੇ, ਨਾਲ ਪਾਣੀ ਪਾ ਦਿੱਤਾ ਹੈਗਾ। ਛੋਲੇ ਹੁਣ ਸਾਡੇ ਰੈਡੀ ਹੋ ਗਏ। ਹੁਣ ਅਸੀਂ ਇਹਨੂੰ ਲਾਉਣਾ ਹੈਗਾ ਹਿੰਗ ਦਾ ਤੜਕਾ। ਦੇਸੀ ਘੀ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਕੇ ਉਸ ਤੋਂ ਬਾਅਦ ਛੋਲੇ ਸਾਡੇ ਰੈਡੀ ਹੋ ਗਏ। ਬਸ ਇਹਨੂੰ ਮਾੜਾ ਜਿਹਾ ਇਹ ਉੱਪਰੋਂ ਤੁੜਕਾ ਮਾਰਨਾ ਹੈਗਾ। ਛੋਲੇ ਸਾਡੇ ਬਹੁਤ ਸੋਹਣੇ ਰੈਡੀ ਹੋਏ ਹੋਏ।
ਲਾ ਦੇ ਢੱਕਣ।
ਲਓ ਜੀ, ਛੋਲੇ ਸਾਡੇ ਹੋ ਗਏ ਰੈਡੀ। ਤੁਸੀਂ ਵੀ ਇੱਕ ਨਾ ਵੇਲਣੇ ਦੀ ਹੈਲਪ ਦੇ ਨਾਲ ਇਹਨੂੰ ਵੇਲ ਸਕਦੇ ਹੋ, ਅਤੇ ਬਾਕੀ ਕੋਸ਼ਿਸ਼ ਕਰਨੀ ਵੀ ਜਿਹੜੀ ਇਹਦੇ ਐਜਸ ਹੈਗੇ, ਕਿਨਾਰੇ ਹੈਗੇ, ਥੋੜ੍ਹੇ ਜਿਹੇ ਪਤਲੇ ਹੀ ਹੋਣ। ਜ਼ਿਆਦਾ ਪਤਲੇ ਹੋਣਗੇ ਤਾਂ ਵਧੀਆ ਭਟੂਰਾ ਤੁਹਾਡਾ ਬਹੁਤ ਵਧੀਆ ਬਣੇਗਾ ਜੇ ਕਿਨਾਰੇ ਪਤਲੇ ਹੋਣ ਤਾਂ। ਅਤੇ ਤੁਸੀਂ ਜਿਹੜਾ ਤੇਲ ਦਾ ਟੈਂਪਰੇਚਰ ਹੈ ਇਹ ਇਹ ਜ਼ਿਆਦਾ ਲੋਅ ਨਹੀਂ ਰੱਖਣਾ ਹੈਗਾ, ਥੋੜ੍ਹਾ ਹਾਈ ਰੱਖਣਾ ਹੈਗਾ। ਅਤੇ ਜਦੋਂ ਭਟੂਰਾ ਇਹਦੇ ਵਿੱਚ ਪਾਉਣਾ ਹੈਗਾ ਤੁਸੀਂ ਕੜਾਹੀ ਦੇ ਵਿੱਚ, ਅਤੇ ਇਹਦੇ ਫੁੱਲਣਾ ਦੇਖੋ ਕਿੰਨਾ ਵਧੀਆ ਫੁੱਲਣਾ ਸ਼ੁਰੂ ਹੋ ਗਿਆ। ਅਤੇ ਥੋੜ੍ਹਾ ਥੋੜ੍ਹਾ ਤੁਸੀਂ ਇਹਦੇ ਉੱਪਰ ਨਾ ਔਲ ਓਇਲ ਪਾ ਦੇਣਾ ਹੈਗਾ ਵੀ ਜਿਹਦੇ ਨਾਲ ਵਧੀਆ ਕੁਰਕੁਰਾ ਹੋ ਜਾਵੇ ਅਤੇ ਭਟੂਰਾ ਤੁਹਾਡਾ ਅੱਛੀ ਤਰ੍ਹਾਂ ਫੁੱਲ ਜਾਣਾ ਹੈਗਾ ਇਸ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਅਜੇ ਕਲਿਆਣ, Kalayn's Hunger Breakout ਨਵਾਂ ਸ਼ਹਿਰ ਤੋਂ, ਤੇ ਤੁਸੀਂ ਸਾਡੀ ਵੀਡੀਓਜ਼ ਨੂੰ ਕਾਫੀ ਜ਼ਿਆਦਾ ਪਿਆਰ ਦਿੰਦੇ ਹੋ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਸੀਗੇ ਛੋਲੇ ਭਟੂਰੇ, ਵੀ ਤੁਸੀਂ ਰੈਸਟੋਰੈਂਟ ਸਟਾਈਲ ਘਰ ਦੇ ਵਿੱਚ ਕਿਸ ਤਰ੍ਹਾਂ ਬਣਾ ਸਕਦੇ ਹੋ। ਤੇ ਜੇ ਸਾਨੂੰ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਤੇ ਬਾਕੀ ਜੇ ਕੋਈ ਤੁਹਾਡਾ ਸੁਝਾਅ ਹੈਗਾ ਤਾਂ ਜ਼ਰੂਰ ਸਾਨੂੰ ਸੁਜੈਸਟ ਕਰਿਓ। Thank you, ਬਹੁਤ ਧੰਨਵਾਦ।